ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਬੰਦ ਦੀ ਕਾਲ ਤੇ ਜਲੰਧਰ-ਪਠਾਨਕੋਟ ਨੈਸ਼ਨਲ ਹਾਈਵੇ ਬੰਦ ਕੀਤਾ ਗਿਆ। ਇਹ ਤਸਵੀਰਾਂ ਭੋਗਪੁਰ ਦੀਆਂ ਨੇ, ਜਿੱਥੇ ਜਲੰਧਰ-ਪਠਾਨਕੋਟ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ ਗਿਆ।
ਜਿੰਨੇ ਵੀ ਆ, ਕਿਉਂਕਿ ਜੇ ਕਿਸਾਨੀ ਨਾ ਹੋਈ ਤੇ ਜਵਾਨੀ ਵੀ ਰੁਲ ਜੂਗੀ ਤਾਂ ਮਜ਼ਦੂਰ ਵੀ ਰੁਲ ਜਾਣਗੇ। ਕਿਸਾਨੀ ਦੇ ਆਪਣਾ ਡਿਪੈਂਡ ਜਿਹੜਾ ਪੰਜਾਬ ਆ, ਔਰ ਇਸ ਕਰਕੇ ਕਿਸਾਨੀ ਨੇ ਸਾਰਾ ਸਾਥ ਦਿਆ।
क्या कारण समझते हैं कि केंद्र सरकार अभी तक कोई बात नहीं कर रही किसानों के साथ?
ਦੇਖੋ ਜੀ, ਮੰਗੀਆਂ ਹੋਈਆਂ ਮੰਗਾਂ ਜਿਹੜੀਆਂ ਆ, ਉਹ ਵੀ ਅਜੇ ਤੱਕ ਲਾਗੂ ਨਹੀਂ ਕਰ ਰਹੇ। ਇਸੇ ਕਰਕੇ ਮਰਨ ਵਰਤ ਤੇ ਡੱਲੇਵਾਲ ਸਾਹਿਬ ਬੈਠੇ ਆ। ਔਰ ਦੇਖੋ ਜੀ, ਉਹਨਾਂ ਦੀ ਹਾਲਤ ਬਹੁਤ ਖਰਾਬ ਆ। ਜੇਕਰ ਉਹਨਾਂ ਨੂੰ ਕੁਝ ਹੋ ਜਾਂਦਾ ਤੇ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ ਸਰਕਾਰਾਂ ਨੂੰ। ਸਰਕਾਰਾਂ ਨੂੰ ਉਹਨਾਂ ਦੇ ਹੁੰਦਿਆਂ ਹੋਇਆਂ ਕੋਈ ਧਿਆਨ ਦੇਣਾ ਚਾਹੀਦਾ ਇਸ ਪਾਸੇ ਔਰ ਉਹਨਾਂ ਦੀ ਸੁਣਵਾਈ ਕਰਨੀ ਚਾਹੀਦੀ।
डल्लेवाल जी की हालत नाजुक बनी हुई है।
ਡੱਲੇਵਾਲ ਸਾਹਿਬ ਦੀ ਤਾਂ ਜੀ ਬਹੁਤ ਜ਼ਿਆਦੀ ਨਾਜ਼ੁਕ ਹਾਲਤ ਆ, ਪਤਾ ਨਹੀਂ ਕਿਹੜੇ ਵੇਲੇ ਕੀ ਕੁਝ ਹੋ ਜਾਣਾ, ਪਰ ਸਰਕਾਰ ਉਸ ਪਾਸੇ ਧਿਆਨ, ਮੰਗਾਂ ਮੰਨਣ ਵੱਲ ਧਿਆਨ ਨਹੀਂ ਦੇ ਰਹੀ ਔਰ ਉਹਨਾਂ ਨੂੰ ਕਦੇ ਚੱਕਣ ਦਾ ਪ੍ਰਯਾਸ ਕਰਦੀ, ਕਦੇ ਕੋਈ, ਕਦੇ ਕਿਸੇ ਤਰ੍ਹਾਂ। ਪਰ ਉਹ ਡੱਲੇਵਾਲ ਸਾਹਿਬ ਜਿਹੜੇ ਆ, ਉਹਨਾਂ ਦੇ ਅਟੱਲ ਫੈਸਲੇ ਆ ਔਰ ਉਹਨਾਂ ਨੇ ਇਹ ਫੈਸਲਾ ਇਸੇ ਕਰਕੇ ਲਿਆ ਕਿ ਮੈਂ ਜਾਂ ਮਰ ਜਾਵਾਂਗਾ ਤੇ ਜਾਂ ਮੰਗਾਂ ਲਾਗੂ ਕਰਾਂਗਾ।
ਅੱਛਾ, ਅੱਜ ਵੀ ਜੇਕਰ ਸਰਕਾਰ ਪੰਜਾਬ ਬੰਦ ਤੋਂ ਬਾਅਦ ਵੀ ਤੁਹਾਡੀ ਸੁਣਵਾਈ ਨਹੀਂ ਕਰਦੀ, ਅਗਲੀ ਰਣਨੀਤੀ ਕੀ ਹੋਵੇਗੀ?
ਦੇਖੋ, ਅਗਲੀ ਰਣਨੀਤੀ ਜਿਹੜੀ ਆ, ਮੀਟਿੰਗ ਹੋਊਗੀ, ਮੀਟਿੰਗ ਕਰਕੇ ਉਸ ਦੇ ਵਿੱਚ ਜੋ ਫੈਸਲੇ ਹੋਣਗੇ ਉਹ ਲਾਗੂ ਕੀਤੇ ਜਾਣਗੇ ਜੀ ਦੋਨਾਂ ਫੋਰਮਾਂ ਵੱਲੋਂ।
ਇੱਕ
ਜੇਕਰ ਡੱਲੇਵਾਲ ਸਾਹਿਬ ਦੀ ਕੋਈ ਗੱਲਬਾਤ ਹੋ ਜਾਂਦੀ ਆ, ਦੇਖੋ ਸਰਕਾਰ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ, ਸੈਂਟਰ ਸਰਕਾਰ ਨੂੰ। ਫੇਰ ਮੁੜ ਕੇ ਕਹਿੰਦੇ ਆ ਸਾਡਾ ਵੋਟਾਂ ਤੇ ਵਿਰੋਧ ਕਰਦੇ ਆ, ਸਾਨੂੰ ਸਵਾਲ ਪੁੱਛਦੇ ਆ, ਔਰ ਕੀ ਇਹ ਸਵਾਲ ਪੁੱਛੇ ਨਹੀਂ ਜਾਣਗੇ? ਇਸੇ ਕਰਕੇ ਅਸੀਂ ਬੇਨਤੀ ਕਰਦੇ ਆ ਕਿ ਸੈਂਟਰ ਸਰਕਾਰ ਨੂੰ ਇਸ ਪਾਸੇ ਧਿਆਨ ਦੇਵੇ ਔਰ ਇਹ ਜਿਹੜੇ ਸਵਾਲ ਹੈ, ਸਾਡੇ ਜਵਾਬ ਆ, ਉਹਨਾਂ ਦੇ ਹੁਣ ਕਾਨੂੰਨ ਜਿਹੜਾ ਲਾਗੂ ਕਰੇ। ਧੰਨਵਾਦ।
ਠੀਕ।
ਅੱਜ ਜਿਹੜਾ ਪ੍ਰੋਟੈਸਟ ਆ ਜੀ, ਉਹਦਾ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਮੋਦੀ ਸਰਕਾਰ ਆ, ਜਿਹੜੇ ਤਿੰਨ ਫਾਰਮ ਬਿੱਲ ਲਾ ਸੀਗੇ, ਉਹਨਾਂ ਨੂੰ ਕੈਂਸਲ ਕਰਕੇ ਬਾਅਦ 'ਚ ਉਹ ਮੁੱਕਰ ਗਈ ਆ, ਜਿਹਦੇ ਸਬੰਧ ਦੇ ਵਿੱਚ ਇਹ ਧਰਨਾ ਲੱਗਾ ਆ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਇਹਦੀ ਕਾਲ ਸੀਗੀ ਜਿਹੜੀ ਆ, ਤੇ ਅੱਜ ਪੂਰਨ ਸ਼ਾਂਤਮਈ ਤਰੀਕੇ ਦੇ ਨਾਲ 7 ਵਜੇ ਤੋਂ ਲੈ ਕੇ 4 ਵਜੇ ਤੱਕ ਧਰਨਾ ਲੱਗਾ ਆ ਤੇ 34 ਦਿਨ ਹੋ ਗਏ ਆ ਆਪਣੇ ਲੀਡਰ ਜਿਹੜੇ ਹੈਗੇ ਆ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਤੇ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ। ਉਹਦੇ ਸਬੰਧ ਵਿੱਚ ਇਹ ਜਿਹੜਾ ਧਰਨਾ ਲੱਗਾ ਹੈ ਜੀ।
लोग काफी परेशान हो रहे हैं, उनके बारे में क्या कहना चाहते हैं?
ਨਹੀਂ, ਲੋਕ ਨਹੀਂ ਪਰੇਸ਼ਾਨ ਜੀ ਹੋ ਰਹੇ। ਲੋਕਾਂ ਨੂੰ ਪਹਿਲਾਂ ਇਨਫੋਰਮੇਸ਼ਨ ਦਿੱਤੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਪਹਿਲਾਂ ਹੀ ਸਾਰਾ WhatsApp ਦੇ ਉੱਤੇ ਆਇਆ ਵੀ 7 ਤੋਂ ਲੈ ਕੇ 4 ਵਜੇ ਤੱਕ ਜਿਹੜੀ ਇਹ ਹੈਗੀ ਆ ਕਾਲ ਬੰਦ ਦੀ, ਇਹਦੇ ਵਿੱਚ ਫਰੂਟ ਵਾਲੀਆਂ ਗੱਡੀਆਂ, ਦੁੱਧ ਵਾਲੀਆਂ ਗੱਡੀਆਂ ਜਿਹੜੀਆਂ ਟੋਟਲੀ ਸੀਗੀ। ਬਾਕੀ ਜਿੱਦਾਂ ਅੱਗੇ ਚੱਲਦਾ ਹੀ ਆ, ਵਿਆਹ ਵਾਲੀਆਂ, ਭੋਗ ਵਾਲੀਆਂ, ਐਮਰਜੈਂਸੀ ਸੇਵਾਵਾਂ ਤੇ ਜਿਹੜੇ ਹੈਗੇ ਆ ਆਪਣੇ ਮਿਲਟਰੀ ਵਾਲੇ, ਉਹਨਾਂ ਨੂੰ ਰਿਲੀਫ ਆ ਜੀ। ਹਾਂਜੀ।